ਔਰ ਫਿਰ ਦਿੱਲੀ ਸਰਕਾਰ ਕੋਲ ਇੱਕ ਸਿਪਾਹੀ ਬਦਲਣ ਦੀ ਤਾਕਤ ਨਹੀਂ ਹੈ, ਉਹ ਸਾਨੂੰ ਕਹਿ ਰਿਹਾ ਕਿ ਮੈਂ ਤੁਹਾਨੂੰ ਇਨਸਾਫ ਦਿਆਂਗਾ। ਇਹ ਸ਼ਗੂਫੇ ਤੇ ਜੁਮਲਿਆਂ ਦੀਆਂ ਸਰਕਾਰਾਂ ਨੇ, ਉਹ ਭਾਵੇਂ ਸਟੇਟ ਹੈ ਤੇ ਭਾਵੇਂ ਸੈਂਟਰ ਹੈ, ਇਹ ਲੋਕਾਂ ਨੂੰ ਹੁਣ ਸਮਝ ਆ ਚੁੱਕੀ। ਅੱਜ ਜਿਹੜੀ ਬੀਜੇਪੀ ਨੇ ਨਾਰਾ ਦਿੱਤਾ ਕਿ ਚਾਰ ਸੌ ਪਾਰ, ਅਬ ਕੀ ਬਾਰ ਚਾਰ ਸੌ ਪਾਰ, ਚਾਰ ਸੌ ਦਾ ਸੁਪਨਾ ਦੇਖਦੇ ਪਏ ਆ। ਕਿਆ ਕਾਬੁਲ ਮੇਂ ਗਧੇ ਨਹੀਂ ਹੋਤੇ? ਉੱਥੋਂ ਦੇ ਘੋੜੇ ਮਸ਼ਹੂਰ ਆ ਨਾ, ਤੇ ਕੋਈ ਨਾ ਕੋਈ ਖੋਤੇ ਵੀ ਹੁੰਦੇ ਆ ਕਈਆਂ ਦੇ ਵਿੱਚ। ਦਿੱਲੀ ਦੇ ਵਿੱਚ, Punjab ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਭਾਵੇਂ ਕੋਈ ਸਿੱਖ ਝੁਮਰੀ ਤਲਈਆਂ ਬੈਠਾ ਜਾਂ ਕਿਤੇ ਬੈਠਾ, ਉਹ ਇਹਨਾਂ ਨੂੰ ਵੋਟ ਪਾ ਰਿਹਾ। ਬੀਜੇਪੀ ਤੋਂ ਅਸੀਂ ਡਿਮਾਂਡ ਕੀਤੀ ਸੀ ਇੱਕ ਪਾਸੇ, ਦੂਜੇ ਪਾਸੇ ਝਾੜੂ, ਜਿਹੜਾ ਝਾੜੂ ਤੁਹਾਨੂੰ ਇੱਥੇ ਆ ਕੇ ਸਬਜ਼ ਬਾਗ ਦਿਖਾਉਂਦਾ ਰਿਹਾ, ਜਿਹੜੇ ਝਾੜੂ ਨੇ ਇੱਕ ਨੈਰੇਟਿਵ ਸਿਰਜਿਆ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਿੰਦਾ, ਉਣੰਜਾ ਦਿਨ ਦੀ ਸਰਕਾਰ ਆਈ ਸੀ ਝਾੜੂ ਦੀ, ਅੱਠ ਮੈਂਬਰ ਸ਼ਾਰਟ ਸੀ। ਕੀ ਆਖਦੇ ਸੀਗੇ ਕਿ ਕਾਂਗਰਸ ਦੇ ਨਾਲ ਮਰਦੇ ਮਰ ਜਾਂਗੇ, ਸਮਝੌਤਾ ਨਹੀਂ ਕਰਾਂਗੇ। ਅੱਠ ਐਮਐਲਏ ਕਾਂਗਰਸ ਦੇ ਲੈ ਕੇ ਉਹਦੀ ਵਿਸਾਖੀਆਂ ਤੇ ਸਰਕਾਰ ਸੀ। ਉਣੰਜਾ ਦਿਨ ਦੀ ਸਰਕਾਰ ਖਤਮ ਹੋਣ ਤੋਂ ਦੋ ਦਿਨ ਪਹਿਲੇ ਕੇਜਰੀਵਾਲ ਇੱਕ ਬਿਆਨ ਦਿੰਦੇ ਨੇ, ਮੈਂ ਸਿਰਫ ਇੱਕ ਇੰਸਟੈਂਸ ਤੁਹਾਨੂੰ ਦੱਸ ਰਿਹਾ, ਉਸ ਤੋਂ ਬਾਕੀ ਗੱਲਾਂ ਹਿਸਾਬ ਲਾ ਲਓ। ਉਹ ਇੱਕ ਬਿਆਨ ਦਿੰਦੇ ਨੇ ਕਿ मैंने ਐਸਆਈਟੀ बना दी और मैं सिखों को उन्नीस सौ चौरासी का इंसाफ ਲੈ ਕੇ ਦੂੰਗਾ। ਹੁਣ ਕਮਾਲ ਦੀ ਗੱਲ ਇਹ ਹੈ ਕਿ ਜਿਹੜੀ ਕਾਂਗਰਸ ਨੇ ਸਾਨੂੰ ਮਾਰਿਆ ਪੰਜਾਬੋਂ ਬਾਹਰ, ਨਵੰਬਰ ਚੌਰਾਸੀ ਦੀ ਗੱਲ ਕਰ ਰਿਹਾ ਮੈਂ, ਨਰਸਿੰਘਾਰ ਦੀ ਗੱਲ ਕਰ ਰਿਹਾ, ਜਿਨ੍ਹਾਂ ਨੇ ਸੱਜਣ ਟਾਈਟਲਰ ਭਗਤ ਵਰਗਿਆਂ ਨੂੰ ਜ਼ੈਡ ਪਲੱਸ ਸਿਕਿਉਰਿਟੀ ਦੇ ਕੇ ਵਜ਼ੀਰ ਬਣਾਇਆ, ਜਿਨ੍ਹਾਂ ਦਾ ਪ੍ਰਧਾਨ ਮੰਤਰੀ ਕਹਿੰਦਾ ਕਿ बड़ा पेड़ गिरता है तो धरती हिलती है, ਤੁਸੀਂ ਉਹਨਾਂ ਦੀ ਵਿਸਾਖੀ ਤੇ ਤੁਹਾਡੀ ਸਰਕਾਰ ਖੜੀ ਹੈ। ਔਰ ਫਿਰ ਦਿੱਲੀ ਸਰਕਾਰ ਕੋਲ ਇੱਕ ਸਿਪਾਹੀ ਬਦਲਣ ਦੀ ਤਾਕਤ ਨਹੀਂ ਹੈ, ਉਹ ਸਾਨੂੰ ਕਹਿ ਰਿਹਾ ਕਿ ਮੈਂ ਤੁਹਾਨੂੰ ਇਨਸਾਫ ਦਿਆਂਗਾ। ਮੈਂ ਸਮਝਦਾ ਵਾਂ ਕਿ ਇਹ ਸ਼ਗੂਫੇ ਤੇ ਜੁਮਲਿਆਂ ਦੀਆਂ ਸਰਕਾਰਾਂ ਨੇ, ਉਹ ਭਾਵੇਂ ਸਟੇਟ ਹੈ ਤੇ ਭਾਵੇਂ ਸੈਂਟਰ ਹੈ, ਇਹ ਲੋਕਾਂ ਨੂੰ ਹੁਣ ਸਮਝ ਆ ਚੁੱਕੀ ਹੈ।
ਠੀਕ ਹੈ ਸਰ, ਠੀਕ ਹੈ ਸਰ। ਇਹ ਕਿਤੇ ਗਲਤੀ ਹੋਈ ਸੀ ਵੀ ਤਿੰਨ ਵਾਰੀ ਉੱਥੇ ਕਾਂਗਰਸ ਦੀ ਸਰਕਾਰ ਬਣੀ ਆ। ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਆਪਣੇ ਉੱਥੇ ਐਡਾ ਕਤਲੇਆਮ ਹੋਇਆ, ਬਹੁਤ ਕੁਝ ਹੋਇਆ, ਨਰਹੰਸ ਹੋਇਆ, ਅਸੀਂ ਉਹ ਨਹੀਂ ਭੁੱਲ ਸਕਦੇ। ਪਰ ਤਿੰਨ ਵਾਰੀ ਕਾਂਗਰਸ ਸਰਕਾਰ ਬਣੀ ਆ, ਮੈਡਮ ਜੀ ਬਣੀ ਆ, ਕੀ ਜਿਹੜੇ ਤੁਹਾਡੇ ਸਿੱਖ ਸੀ ਉੱਥੋਂ ਦੇ, ਉਹਨਾਂ ਨੇ ਕਿਉਂ ਵੋਟਾਂ ਪਾਈਆਂ ਕਾਂਗਰਸ ਪਾਰਟੀ ਨੂੰ? ਉਹਨੇ ਕਿਉਂ ਬਣਾਈ?
ਦਿੱਲੀ ਦੇ ਵਿੱਚ ਦਿੱਲੀ ਦੇ ਵਿੱਚ ਸਾਡੀ ਆਬਾਦੀ ਸੱਤ ਤੋਂ ਅੱਠ ਪਰਸੈਂਟ ਜਾਂ ਨੌਂ ਪਰਸੈਂਟ ਹੈ। ਸੱਤ, ਅੱਠ, ਨੌਂ ਪਰਸੈਂਟ ਆਲਾ ਨਹੀਂ ਦੱਸਦਾ। ਮੈਂ ਸਮਝਦਾ ਵਾਂ ਕਿ ਜਦੋਂ ਰਾਜੀਵ ਗਾਂਧੀ ਨੂੰ ਚਾਰ ਸੌ ਛੇ ਵੋਟਾਂ, ਛੇ ਛੇ ਸੀਟਾਂ ਮਿਲੀਆਂ ਸੀ, ਅੱਜ ਜਿਹੜੀ ਬੀਜੇਪੀ ਨੇ ਨਾਰਾ ਦਿੱਤਾ ਕਿ ਚਾਰ ਸੌ ਪਾਰ, ਅਬ ਕੀ ਬਾਰ ਚਾਰ ਸੌ ਪਾਰ, ਚਾਰ ਸੌ ਦਾ ਸੁਪਨਾ ਦੇਖਦੇ ਪਏ ਆ। ਜਦੋਂ ਪੰਡਤ ਨਹਿਰੂ ਪਹਿਲੀ ਵਾਰੀ ਇਲੈਕਸ਼ਨ ਲੜਦਾ ਮਹਾਤਮਾ ਗਾਂਧੀ ਦੇ ਆਸ਼ੀਰਵਾਦ ਨਾਲ, ਉਦੋਂ ਕੋਈ ਪੋਲੀਟੀਕਲ ਪਾਰਟੀ ਨਹੀਂ ਸੀ, ਉਹ ਚਾਰ ਸੌ ਪਾਰ ਨਹੀਂ ਕਰ ਸਕਦਾ। ਜਦੋਂ ਇੰਦਰਾ ਗਾਂਧੀ ਇਕਹੱਤਰ ਦੀ ਜੰਗ ਜਿੱਤਦੀ ਹੈ, ਉਸ ਵੇਲੇ ਵਾਜਪਾਈ ਸਾਹਿਬ ਆਖਦੇ ਨੇ "India is Indira, Indira is India", ਉਹ ਚਾਰ ਸੌ ਪਾਰ ਨਹੀਂ ਜਾਂਦੀ।
ਦੁਰਗਾ, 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 ਦੁਰਗਾ।
ਦੁਰਗਾ ਕਿਹਾ ਉਹਨਾਂ।
ਨੇ। ਲੇਕਿਨ ਰਾਜੀਵ ਗਾਂਧੀ ਚਾਰ ਸੌ ਪਾਰ ਗਿਆ ਜਦੋਂ ਉਸਨੇ ਜਿਸ ਤਰੀਕੇ ਦਾ ਕਤਲੇਆਮ ਕੀਤਾ ਸੀ, ਇੱਕ ਨੈਰੇਟਿਵ ਸਾਜ ਦਿੱਤਾ ਸੀਗਾ ਕਿ ਇਹ ਸਿੱਖ ਕੌਮ ਜਿਹੜੀ ਹੈ ਇਸ ਨੂੰ ਅਸੀਂ ਮਾਰਿਆ ਹੈਗਾ ਕਿਉਂਕਿ ਇਹ ਦੇਸ਼ ਦਰੋਹੀ ਨੇ। ਉਹ ਦੇਸ਼ ਦਰੋਹੀ ਆ ਜਿਹੜੇ ਕਿਸਾਨ ਸਾਡੇ ਬਾਰਡਰਾਂ ਤੇ ਬੈਠੇ ਨੇ, ਪੁੱਤਰ ਉਹਨਾਂ ਦੇ ਬਾਰਡਰਾਂ ਤੇ ਮਰਦੇ ਪਏ ਨੇ। ਆਜ਼ਾਦੀ ਦੀ ਲੜਾਈ ਤੋਂ ਲੈ ਕੇ ਹਿੰਦੁਸਤਾਨ ਦੀ ਡਿਵੈਲਪਮੈਂਟ ਤੋਂ ਲੈ ਕੇ ਜੋ ਸਾਡਾ ਰੋਲ ਹੈ, ਸਾਨੂੰ ਦੱਸਣ ਦੀ ਲੋੜ ਨਹੀਂ।
ਜੀਕੇ ਸਾਹਿਬ, ਉਹ ਤਾਂ ਹੁਣ ਇਹੀ ਕਹਿ ਰਹੇ ਨੇ, ਜਿਹੜੇ ਸਿੱਖ ਪ੍ਰੋਟੈਸਟ ਕਰ ਰਹੇ ਨੇ ਜਾਂ ਕਿਸਾਨ ਨੇ, ਉਹ ਤਾਂ ਨਕਲੀ ਨੇ, ਅਸਲੀ ਤਾਂ ਸਾਡੇ ਨਾਲ ਨੇ, ਪਿੰਡਾਂ ਦੇ ਵਿੱਚ ਅਸੀਂ ਜਾ ਰਹੇ ਹਾਂ, ਦਿੱਲੀ 'ਚ ਸਾਡੇ ਨਾਲ ਨੇ। ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਉਹਨਾਂ ਨਾਲ ਕਿਸਾਨ ਨੇ? ਤੁਸੀਂ ਉਹਨੂੰ ਕੀ ਸ਼ਬਦ ਵਰਤਦੇ ਹੋ ਜਾਂ ਕੋਈ ਵੀ ਸਰਦਾਰ ਕਮਿਊਨਿਟੀ ਉਹਨਾਂ ਦੇ ਨਾਲ ਚੱਲਦੀ ਪਈ ਹੈ ਇਸ ਟਾਈਮ?
ਮੈਂ ਮੈਂ ਸਮਝਦਾ ਵਾਂ, ਦੇਖੋ, ਹਰੇਕ ਦਾ ਇੰਡੀਵਿਜੂਅਲ ਆਪਣਾ ਹੁੰਦਾ। ਜੇ ਉਹਨਾਂ ਦੇ ਨਾਲ ਹੈਗੇ ਸੀਗੇ ਇਹ ਕਿਸਾਨ, ਤੇ ਕਦੀ ਮੋਦੀ ਦਾ ਮੈਨੂੰ ਇੱਕ ਕਾਨੂੰਨ ਦੱਸ ਦਿਓ ਉਹਨੇ ਵਾਪਸ ਲਿਆ ਹੋਵੇ। ਇਹ ਤਿੰਨ ਕਾਨੂੰਨ ਵਾਪਸ ਕਿਉਂ ਲੈ ਲਿਆ ਮੋਦੀ ਸਾਹਿਬ ਨੇ? ਜੇ ਉਹਨਾਂ ਦੇ ਨਾਲ ਸੀ ਤੇ ਫਿਰ ਵਾਪਸ ਕਿਉਂ? ਇਹ ਤੇ ਕਹਿੰਦੇ ਸੀ ਇਹ ਤਾਂ ਸਿਰਫ Punjab ਕੇ ਹੈ। ਹੁਣ ਇਹ ਕੱਲ੍ਹ ਵੀ ਪਰਸੋਂ ਮੇਰੇ ਕੋਲ ਇੱਕ ਕਲਿੱਪ ਆਇਆ ਕਿ ਇਹ ਤੋਂ ਉਹ ਮਤਲਬ ਜਿੱਦਾਂ ਜੱਦੀ ਪੁਸ਼ਤੀ ਇਹ ਮੋਰਚੇ ਲਾਉਣ ਵਾਲੇ ਆ, ਇਹ ਸਿੱਖਾਂ ਨੂੰ ਖਰਾਬ ਕਰਦੇ ਪਏ। ਤੁਸੀਂ ਕੀ ਨੈਰੇਟਿਵ ਸਿਰਜਦੇ ਪਏ ਹੋ? ਜੇ ਕਿਸਾਨ ਉਹਨਾਂ ਦੇ ਨਾਲ ਸੀ ਤੇ ਫਿਰ ਤਿੰਨ ਕਾਨੂੰਨ ਵਾਪਸ ਕਿਉਂ ਲਏ ਸੀ?
ਉਹਨਾਂ ਨਾਲ ਹੁਣ ਕਿਹੜੇ ਲੋਕ ਨੇ ਜਿਹੜੇ ਸਰਦਾਰ, ਉਹ ਕਿਹੜੇ ਲੋਕ ਨੇ ਉਹਨਾਂ ਦਾ ਸਾਥ ਦੇ ਰਹੇ ਨੇ Punjab 'ਚ ਵੀ ਤੇ ਦਿੱਲੀ 'ਚ ਵੀ?
ਮੈਂ ਮੈਂ ਸਮਝਦਾ ਮੈਂ ਸਮਝਦਾ ਵਾਂ ਕਿ ਕਿਆ ਕਾਬੁਲ ਮੇਂ ਗਧੇ ਨਹੀਂ ਹੋਤੇ? ਉੱਥੋਂ ਦੇ ਘੋੜੇ ਮਸ਼ਹੂਰ ਆ ਨਾ, ਤੇ ਕੋਈ ਨਾ ਕੋਈ ਖੋਤੇ ਵੀ ਹੁੰਦੇ ਆ ਕਈਆਂ ਦੇ ਵਿੱਚ।
ਜੀਕੇ ਸਾਹਿਬ, ਲਾਸਟ ਤੋਂ ਮੇਰਾ ਲਾਸਟ, ਪਿਛਲੇ ਦਿਨੀ ਮੋਦੀ ਸਾਹਿਬ ਨੂੰ Punjab ਦੇ ਵਿੱਚੋਂ ਸਾਡੇ ਨਾਨਕਸਰ ਵਾਲੇ ਸੰਪਰਦਾਇ ਵਾਲੇ ਤੇ ਰਾਧਾ ਸਵਾਮੀ ਸੰਸਦ ਵਾਲੇ ਬਹੁਤ ਜਾਣੀ ਸਾਡੇ ਸਿੱਖ ਭਾਈਚਾਰੇ ਨਾਲ ਸੀ ਬੰਦੇ, ਉਹ ਮਿਲ ਕੇ ਆਏ ਨੇ, ਉੱਥੇ ਮੀਟਿੰਗ ਕੀਤੀ ਆ, ਬਕਾਇਦਾ ਫੋਟੋ ਖਿੱਚੀ ਗਈ ਆ, ਅਪੀਲ ਕੀਤੀ ਗਈ ਆ।
ਜੀ।
ਤੁਸੀਂ ਮਤਲਬ ਕਹਿੰਦੇ ਵੀ ਮੋਦੀ ਮਾੜਾ, ਵੀ ਜਿਹੜੇ ਤੁਹਾਡੇ ਆ ਮਹਾਂਪੁਰਸ਼ ਨੇ ਵੱਡੇ ਵੱਡੇ, ਕਿ ਉੱਥੇ ਜਾ ਰਹੇ ਆ, ਚੌਂਕੀਆਂ ਭਰ ਰਹੇ ਆ, ਉਹਦੇ ਨਾਲ ਫੋਟੋ ਕਰਾ ਰਹੇ ਨੇ, ਅਪੀਲ ਕਰ ਰਹੇ ਨੇ, ਤੁਹਾਡਾ ਕੀ ਇਹਨਾਂ ਸੰਤਾਂ ਬਾਰੇ ਕੀ ਹੈ?
ਦੋ ਸਾਲ ਪਹਿਲੇ ਇੱਥੋਂ ਦੇ ਚੁਣਾਵ ਸੀਗੇ, ਅਗਰ ਮੈਂ ਗਲਤ ਨਹੀਂ ਹੈ ਵੀਹ ਇੱਕੀ ਤਰੀਕ ਨੂੰ ਚੁਣਾਵ ਸੀਗੇ ਵਿਧਾਨ ਸਭਾ ਦੇ। ਅਠਾਰਾਂ ਔਰ ਉੱਨੀ ਤਰੀਕ ਨੂੰ ਮੋਦੀ ਸਾਹਿਬ ਦੀ ਕੋਠੀ ਤੇ ਇਹ ਸਾਰੇ ਜਥੇਬੰਦੀਆਂ ਗਈਆਂ ਸੀ, ਤੇ Punjab ਨੇ ਕਿੱਧਰ ਵੋਟ ਪਾਈ?
ਵੋਟ ਪਾਉਣ ਦੀ ਨਹੀਂ ਲੱਗਦੇ, ਮਤਲਬ ਆਪਣੇ ਭਾਈਚਾਰੇ ਆਪਣੇ
ਮੈਂ ਕਹਿ ਰਿਹਾ, ਮੈਂ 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 ਇਹ ਇਹ ਮੈਂ ਸੰਤ ਸਮਾਜ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ, ਉਹਨਾਂ ਦੇ ਨਾਲ ਕਈਆਂ ਦੀ ਗੱਲ ਜੁੜੀ ਆ। ਮੈਂ ਸਮਝਦਾ ਵਾਂ ਕਿ ਉਹ ਸੰਤ ਸਮਾਜ ਸਾਰਾ ਮੋਦੀ ਸਾਹਿਬ ਨੇ ਕੋਠੇ ਇਕੱਠਾ ਕਰ ਲਿਆ। ਮੋਦੀ ਸਾਹਿਬ ਗੁਰੂ ਘਰਾਂ ਦੇ ਵਿੱਚ
ਆਪ ਆਪ ਆਪਣੇ ਬੰਦੇ ਕਰਵਾਉਣ ਆਏ ਆ। ਮਾਫ ਕਰਨਾ ਜੀ, ਮਾਫ ਕਰਨਾ, ਮੈਂ ਕਦੇ ਨਾਂ ਨਹੀਂ ਲੈ ਰਿਹਾ, ਕੁਝ ਆਪਣੇ ਦਿੱਲੀ ਦੇ ਜਿਹੜੇ ਮਿੱਤਰ ਬੈਠੇ ਆ।
ਮੈਂ ਉਹੀ ਤਾਂ ਕਹਿ ਰਿਹਾ, ਜਿਨ੍ਹਾਂ ਨੂੰ ਅੱਧੀ ਰਾਤੀ ਪੁਲਿਸ ਵਾੜ ਕੇ ਬਗੈਰ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਉਹਨਾਂ ਨੂੰ ਦਿੱਲੀ ਕਮੇਟੀ ਦੀ ਚਾਬੀਆਂ ਫੜਾ ਦਿੱਤੀਆਂ, ਤੇ ਉਹਨਾਂ ਦਾ ਕੰਮ ਹੀ ਇਹੀ ਆ ਉਹਨਾਂ ਦਾ। ਅੱਛਾ, ਅੱਜ ਦਿੱਲੀ ਦੇ ਵਿੱਚ, Punjab ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਭਾਵੇਂ ਕੋਈ ਸਿੱਖ ਝੁਮਰੀ ਤਲਈਆਂ ਬੈਠਾ ਜਾਂ ਕਿਤੇ ਬੈਠਾ, ਉਹ ਇਹਨਾਂ ਨੂੰ ਵੋਟ ਪਾ ਰਿਹਾ। ਇਹਨਾਂ ਨੇ ਤੇ ਐਡੇ ਵੱਡੇ ਦਿੱਲੀ ਦੇ ਵਿੱਚ ਸਿੱਖ ਸੰਮੇਲਨ ਹੋਏ ਨੇ, ਇੰਨੇ ਸਿੱਖ ਸੰਮੇਲਨ ਉਹਨਾਂ ਨੇ ਕਰਤੇ, ਗੁਰਦੁਆਰੇ ਦਾ ਸਟਾਫ ਇਕੱਠਾ ਕਰਕੇ, ਗੁਰਦੁਆਰੇ ਦਾ ਸਾਰਾ ਤੰਤਰ ਵਰਤ ਕੇ, ਲੇਕਿਨ ਵੋਟਾਂ ਕਿਹੜੇ ਪਾਸੇ ਜਾਣਗੀਆਂ? ਡੱਬੇ ਖੁੱਲਣਗੇ ਉਦੋਂ।
ਤੇ ਹੁਣ।